ਦੌਰ ਦਾ ਪਿਛੋਕੜ ਉਹ ਐ ਨਹੀਂ ਕਿ ਅੱਜ ਹੀ ਅਮਰੀਕਾ ਨੂੰ ਜਾਂ ਜ਼ਿਓਨਵਾਦੀ ਜਿਹੜੇ ਇਜ਼ਰਾਈਲੀ ਹਾਕਮ ਹੈ, ਜਿਹੜਾ ਨੇਤਨਯਾਹੂ ਹੈ, ਉਹਨੂੰ ਵੀ ਅੱਜ ਹੀ ਇਸ ਗੱਲ ਦਾ ਆ ਗਿਆ ਕਿ ਮੈਂ ਅੱਜ ਈਰਾਨ ਨੂੰ ਮਾਰ ਹੇਠ ਲੈ ਕੇ ਆਉਣਾ ਹੈ, ਈਰਾਨ ਨੂੰ ਮੈਂ ਹਮਲੇ ਦੀ ਮਾਰ ਹੇਠ ਲਿਆ ਕੇ ਇੱਥੇ ਬੰਬਾਂ ਤੇ ਰਾਕਟਾਂ ਦੇ ਨਾਲ ਇਹਨੂੰ ਤਬਾਹ ਕਰਨਾ ਹੈ। ਸਗੋਂ ਨਹੀਂ, ਇਹਦੇ ਪਿੱਛੇ ਕੰਮ ਕਰਦਾ ਸਾਮਰਾਜੀ ਸਰਗਨਾ ਅਮਰੀਕਾ ਹੈ, ਟਰੰਪ ਹੈ, ਜਿਹਨੇ ਐਸੇ ਸਾਲ ਹੀ ਸੱਤਾ ਸੰਭਾਲੀ ਹੈ ਤੇ ਉਹ ਸੱਤਾ ਸੰਭਾਲਣ ਤੋਂ ਬਾਅਦ ਉਹ ਰੋਜ਼ ਨਵਾਂ ਚੰਦ ਚਾੜ੍ਹਦਾ ਹੈ। ਉਹ ਕਦੇ ਕੁਛ ਕਹਿੰਦਾ, ਕਦੇ ਉਹ ਪ੍ਰਵਾਸੀਆਂ ਦੀ ਨੀਤੀ, ਕਦੇ ਭਾਰਤੀਆਂ ਨੂੰ ਬੇੜੀਆਂ 'ਚ ਜੂੜ ਕੇ, ਹੱਥਾਂ ਦੇ ਵਿੱਚ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਕਦੇ ਉਹ ਜਹਾਜ਼ ਚੜ੍ਹਾ ਕੇ ਇੱਧਰ ਮੁਲਕ ਦੇ ਅੰਦਰ ਭੇਜਦਾ ਹੈ, ਉਹ ਵੀ ਪੰਜਾਬ ਦੇ ਅੰਮ੍ਰਿਤਸਰ ਤਾਰਿਆ ਜਾਂਦਾ ਹੈ, ਇਹ ਦਿਖਾਉਣ ਦੇ ਲਈ ਕਿ ਮੇਰੀ ਧੌਂਸ ਦੇ ਅੱਗੇ ਕੋਈ ਚੂੰ ਨਹੀਂ ਕਰ ਸਕਦਾ ਤੇ ਭਾਰਤੀ ਹਾਕਮ ਚੁੱਪ ਰਹਿੰਦੇ ਆ। ਤੇ ਕਦੇ ਉਹ ਆਪਦੇ ਅੰਦਰ ਟੈਰਿਫਾਂ ਦਾ ਯੁੱਧ ਚਲਾਉਂਦਾ ਹੈ, ਕਦੇ ਟੈਰਿਫ ਇੰਡੀਆ ਦੇ ਵਿੱਚ, ਕਦੇ ਕੈਨੇਡਾ ਦੇ ਉੱਤੇ, ਕਦੇ ਉਹ ਚੀਨ ਦੇ ਉੱਤੇ, ਕਦੇ ਉਹ ਜਿਹੜੀ ਹੈਗੀ ਆ ਮੈਕਸੀਕੋ ਦੇ ਉੱਤੇ। ਗੱਲ ਕੀ ਆ, ਪੂਰੇ ਸੰਸਾਰ ਦੇ ਅੰਦਰ ਉਹ ਉਥਲ ਪੁਥਲ ਮਚਾਉਂਦਾ ਹੈ। ਤੇ ਆਪਾਂ ਜਦੋਂ ਗੱਲ ਕਰਦੇ ਹਾਂ, ਇਹ ਨੇਤਨਯਾਹੂ ਨੂੰ ਜਿਹੜੀ ਸ਼ਹਿ ਹੈ, ਜਿਹੜੀ ਯਹੂਦੀ ਹਾਕਮ ਹੈ, ਇਹ ਸ਼ਹਿ ਪਿੱਛੇ ਅਮਰੀਕਾ ਦੀ ਕੰਮ ਕਰਦੀ ਹੈ, ਅਮਰੀਕਾ ਦੇ ਹਿੱਤ ਨੇ। ਜਿਹੜੇ ਅੱਜ ਅਮਰੀਕਾ ਦੇ ਅੰਦਰ ਜਿਹੜੇ ਉਹਦੇ ਖੁਦ ਦੇ ਬੇੜੇ ਆ, ਮਿਡਲ ਈਸਟ ਜਿਹਨੂੰ ਮੱਧ ਪੂਰਬ ਕਿਹਾ ਜਾਂਦਾ ਹੈ, ਉਹ ਮੱਧ ਪੂਰਬ ਦੇ ਅੰਦਰ ਜਿਹੜੇ ਸਾਰੇ ਜਿਹੜਾ ਤੇਲ ਤੇ ਗੈਸ ਹੈ, ਇਹਦੇ ਵੱਡੇ ਭੰਡਾਰ ਨੇ, ਜਿੱਥੇ 48% ਤੇਲ ਪੈਦਾ ਹੁੰਦਾ ਹੈ ਤੇ 40% ਗੈਸ ਪੈਦਾ ਹੁੰਦੀ ਹੈ ਪੂਰੇ ਸੰਸਾਰ ਦੀ। ਤੇ ਜਦੋਂ ਇੰਨੇ ਛੋਟੇ ਜਿਹੇ ਥਾਂ ਦੇ ਉੱਤੇ ਏਡੇ ਵੱਡੇ ਜ਼ਖੀਰੇ ਪਏ ਆ ਕੁਦਰਤੀ ਖਣਿਜ ਪਦਾਰਥਾਂ ਦੇ, ਜਿਹੜੇ ਤੇਲ ਤੇ ਗੈਸ ਦੇ ਭੰਡਾਰ ਪਏ ਆ, ਤੇ ਸਾਰੇ ਸੰਸਾਰ ਦੀਆਂ ਨਿਗਾਹਾਂ ਇਸ ਗੱਲ ਤੇ ਲੱਗੀਆਂ ਹੋਈਆਂ ਨੇ ਕਿ ਉਸ ਲੁੱਟ ਦੇ ਮਾਲ ਦੇ ਵਿੱਚੋਂ ਛਕਣ ਦੇ ਲਈ। ਐ ਨਹੀਂ ਕਿ ਅਮਰੀਕਾ ਕੋਲੇ ਤੇਲ ਹੈ ਨਹੀਂਗਾ, ਕੱਚਾ ਤੇਲ, ਐ ਨਹੀਂ ਕਿ ਰੂਸ ਕੋਲ ਤੇਲ ਹੈ ਨਹੀਂਗਾ, ਉਹ ਆਪਦੇ ਜਿਹੜੇ ਗੈਸ ਤੇ ਤੇਲ ਦੇ ਭੰਡਾਰ ਨੇ, ਉਹਨਾਂ ਨੂੰ ਰਿਜ਼ਰਵ ਕਰਕੇ ਤੇ ਸਸਤਾ ਤੇਲ ਉੱਥੋਂ ਲੁੱਟਣ ਦੇ ਲਈ ਅੱਜ ਅਮਰੀਕਾ ਨੇ ਆਪਦੇ ਜੰਗੀ ਬੇੜੇ ਉੱਥੇ ਤਾਇਨਾਤ ਕੀਤੇ ਹੋਏ ਆ, ਜਿਹੜੇ 4500 ਅਮਰੀਕੀ ਫੌਜਾਂ, 45,000 ਅਮਰੀਕੀ ਫੌਜੀ ਆ ਜਿਹੜਾ ਉਹਨੇ ਇਕੱਲਾ ਉੱਥੇ ਮਿਡਲ ਈਸਟ ਦੇ ਅੰਦਰ, ਮੱਧ ਪੂਰਬ ਦੇ ਅੰਦਰ ਤਾਇਨਾਤ ਕਰ ਰੱਖਿਆ ਹੈ। ਉਹਦਾ ਮਕਸਦ ਕੀ ਹੈ ਕਿ ਕਦੋਂ ਵੀ ਉਹ ਆਪਦੀ ਜਿਹੜੀ ਲੋੜ ਹੈ, ਜੰਗੀ ਲੋੜਾਂ ਦੀ ਪੂਰਤੀ ਦੇ ਲਈ ਉਹ ਜਿੱਥੇ ਵੀ ਕੋਈ ਉਹਦੇ ਟਕਰਾਅ ਪੈਂਦੇ ਆ, ਕਿਉਂਕਿ ਰੂਸ ਵੀ ਚਾਹੁੰਦਾ ਹੈ ਕਿ ਉਹ ਤੇਲ ਦਾ ਜਿਹੜਾ ਭੰਡਾਰ ਨੇ ਉਹਨਾਂ ਤੇ ਮੈਂ ਕਬਜ਼ਾ ਜਮਾ ਲਵਾਂ। ਚੀਨ ਅੱਜ ਜਿਹੜਾ ਸਮਾਜਿਕ ਸਾਮਰਾਜ ਨਹੀਂ, ਅੱਜ ਸਿੱਧਾ ਸਾਮਰਾਜੀ ਹਾਲਤਾਂ 'ਚ ਵੜ ਚੁੱਕਿਆ ਹੈ। ਜਿਹੜਾ ਕਦੇ ਮਾਓ ਦੀ ਅਗਵਾਈ ਦੇ ਵਿੱਚ ਇਨਕਲਾਬ ਦਾ ਇੱਕ ਧੁਰਾ ਸੀ, ਅੱਜ ਉੱਥੋਂ ਦੀ ਜਿਹੜੀ ਉਹ ਰੂਸੀ ਸਾਮਰਾਜ, ਅਮਰੀਕੀ ਸਾਮਰਾਜਾਂ ਦੇ ਨਾਲ ਜਿਹੜੀ ਚਾਈਨਾ ਦੇ ਜੀ ਜਿਨਪਿੰਗ ਹੈ, ਉਹ ਵੀ ਕੀ ਚਾਹੁੰਦਾ? ਉਹ ਵੀ ਅਸਲ 'ਚ ਇਸ ਮਿਡਲ ਈਸਟ ਦੇ ਉੱਤੇ ਜਿਹੜਾ ਤੇਲ ਹੈ, ਉਹ ਤੇਲ ਤੇ ਕਬਜ਼ਾ ਕਰਨ ਦਾ ਭਰਮ ਪਾਲਦਾ ਹੈ। ਉਹ ਲੋਚਦਾ ਕਿ ਮੈਂ ਉੱਥੇ ਜਾ ਕੇ ਇਸ ਤੇਲ ਤੇ ਕਬਜ਼ਾ ਕਰਕੇ ਇਹਨਾਂ ਲੋਕਾਂ ਦੇ ਉੱਤੋਂ ਸਸਤਾ ਤੇਲ ਲੈ ਕੇ ਆਪ ਆਪਦੀ ਮੰਡੀ ਦੇ ਅੰਦਰ, ਸੰਸਾਰ ਮੰਡੀ ਦੇ ਅੰਦਰ ਇਹਦੀ ਵੱਧ ਤੋਂ ਵੱਧ ਮੈਂ ਲੁੱਟ ਕਰ ਸਕਾਂ। ਇਹਨਾਂ ਹਾਲਤਾਂ ਦੇ ਅੰਦਰ ਅਸੀਂ ਜਦੋਂ ਵੇਖਦੇ ਹਾਂ ਤਾਂ ਇਹਦੇ ਪਿੱਛੇ ਮਕਸਦ ਸਾਨੂੰ ਸਾਫ਼ ਹੁੰਦੇ ਆ ਕਿ ਜਿਹੜਾ ਫਲਸਤੀਨ ਹੈ, ਫਲਸਤੀਨ ਦੇ ਅੰਦਰ ਵੀ ਸਮੁੰਦਰ ਦਾ ਕੰਢਾ ਹੈ, ਸਮੁੰਦਰ ਦੇ ਕੰਢੇ ਦੇ ਉੱਤੇ ਅੱਜ ਅਮਰੀਕਾ ਕੀ ਸੋਚਦਾ ਹੈ? ਕਹਿੰਦਾ ਮੈਂ ਇੱਥੇ ਐਸ਼ਗਾਹ ਬਣਾਉਣੀ ਹੈ, ਮੈਂ ਇੱਥੇ ਉਹ ਆਪਦਾ ਰੀਅਲ ਐਸਟੇਟ ਦਾ ਸਾਧਨ ਬਣਾਉਣਾ, ਇਹਨੂੰ ਢਾਹ ਦਿਓ, ਇਹਨੂੰ ਖਤਮ ਕਰ ਦਿਓ ਤੇ ਇੱਥੇ ਮੈਂ ਆਪੇ ਰੀਅਲ ਐਸਟੇਟ ਦਾ ਕਾਰੋਬਾਰ ਕਰਾਂ। ਤੇ ਇਹਦਾ ਮਤਲਬ ਆਪਾਂ ਨੂੰ ਸਾਫ਼ ਪੈਂਦਾ ਕਿ ਨੇਤਨਯਾਹੂ ਆਪਦੇ ਆਪ 'ਚ ਕੋਈ ਆਪਦੇ ਆਪ 'ਚ ਅਜਿਹੀ ਸ਼ੈ ਨਹੀਂ ਹੈ, ਆਪਦੇ ਆਪ 'ਚ ਅਜਿਹੀ ਤਾਕਤ ਨਹੀਂ ਹੈ ਕਿ ਅਮਰੀਕਾ ਤੋਂ ਬਿਨਾਂ ਉਹ ਪੈਰ ਵੀ ਪੱਟ ਸਕੇ। ਅਮਰੀਕਾ ਦੀ ਸ਼ਹਿ ਤੇ ਪੈਰ ਪੱਟਦਾ ਹੈ ਤੇ ਜਦੋਂ ਉਹ ਹਮਲਾ ਵੀ ਕਰਦਾ ਹੈ 13 ਜੂਨ ਨੂੰ, ਤਾਂ ਅਮਰੀਕਾ ਕਹਿੰਦਾ ਹੈ ਕਿ ਹਾਂ, ਸਾਨੂੰ ਦੱਸਿਆ ਤਾਂ ਸੀ, ਪਰ ਗੱਲ ਕੀ ਹੈ ਕਿ ਅਮਰੀਕਾ ਦੇ ਅੰਦਰ ਗੱਲ ਕੀ ਕਿ ਪਰਮਾਣੂ ਊਰਜਾ ਬਣਾ ਰਿਹਾ ਹੈ, ਪਰਮਾਣੂ ਬੰਬ ਬਣਾ ਰਿਹਾ ਹੈ, ਜਦ ਕਿ ਅਮਰੀਕਾ ਦੇ ਖੁਦ ਦੇ ਇੰਟੈਲੀਜੈਂਸ ਡਾਇਰੈਕਟਰ ਜਿਹੜੀ ਤੁਲਸੀ ਗਬਾਰਡ ਹੈ, ਉਹ ਖੁਦ ਇਹ ਗੱਲ ਮੰਨ ਚੁੱਕੇ ਆ ਕਿ ਇਰਾਨ ਜਿਹੜਾ ਪਰਮਾਣੂ ਬੰਬ ਹੈ ਉਹ ਬਣਾ ਨਹੀਂ ਸਕਦਾ। ਉਹ ਹਾਲੇ ਤੱਕ ਵੀ ਉਹਦੀ ਕੋਈ ਐਡੀ ਨੇੜੇ ਭਵਿੱਖ ਦੀ ਪਲਾਨ ਨਹੀਂ ਹੈ, ਯੋਜਨਾ ਨਹੀਂ ਹੈ ਕਿ ਉਹ ਬੰਬ ਬਣਾ ਲਵੇ। ਪਰ ਜਦੋਂ ਹੁਣ ਅਮਰੀਕਾ ਦੇ ਉਸ ਸਰਗਣੇ ਨੇ ਕਹਿਤਾ, ਉਸ ਸਾਮਰਾਜੀ ਦੇ ਸਰਗਣੇ ਸਭ ਤੋਂ ਵੱਡੇ ਜਿਹੜਾ ਟਰੰਪ ਨੇ ਕਹਿਤਾ ਕਿ ਹਾਂ, ਉਹ ਤਾਂ ਜੰਗ ਜਿਹੜਾ ਪਰਮਾਣੂ ਬੰਬ ਬਣਾਉਣ ਲੱਗਿਆ ਸੀ, ਤਾਂ ਤੁਲਸੀ ਗੈਬਬਾਰਡ ਵੀ ਬੋਲੀ ਬਦਲ ਗਈ ਤੇ ਉਹਨੇ ਵੀ ਕਹਿ ਦਿੱਤਾ ਕਿ ਹਾਂ, ਇਹ ਅਮਰੀਕਾ ਦਾ ਜਿਹੜਾ ਇਰਾਨ ਹੈ, ਇਰਾਨ ਤਾਂ ਪਰਮਾਣੂ ਬੰਬ ਬਣਾਉਣ ਦੇ ਬਹੁਤ ਨੇੜੇ ਸੀ। ਤੇ ਨੇਤਨਯਾਹੂ ਵੀ ਉਹੀ ਕਹਿੰਦਾ ਕਿ ਉੱਥੇ ਜਦੋਂ ਇਹ ਗੱਲ ਕਿ ਜਦੋਂ ਆਪਾਂ ਦੇਖਦੇ ਹਾਂ ਕਿ 1.75 ਸਾਲ ਤੋਂ ਇੱਕ ਪਾਸੇ ਜਦੋਂ ਫਲਸਤੀਨ ਦੇ ਅੰਦਰ ਘਾਣ ਹੋ ਰਿਹਾ ਹੈ, ਜਦੋਂ ਹਜ਼ਾਰਾਂ ਦਸ ਹਜ਼ਾਰਾਂ ਲੋਕ ਮਾਰੇ ਜਾ ਰਹੇ ਹੈ, ਉਸ ਸਮੇਂ ਫਲਸਤੀਨ ਦੀ ਪ੍ਰਭੂਸੱਤਾ ਦਾ ਕੋਈ ਸਵਾਲ ਨਹੀਂ ਹੈ, ਉਸ ਸਮੇਂ ਫਲਸਤੀਨ ਦੀ ਆਪਣੀ ਸੁਰੱਖਿਆ ਦਾ ਕੋਈ ਸਵਾਲ ਨਹੀਂ ਹੈ। ਤਾਂ ਹੁਣ ਕੀ ਹੋ ਗਿਆ ਕਿ ਜਦੋਂ ਆਹ ਜੰਗ ਸ਼ੁਰੂ ਕਰ ਦਿੱਤੀ ਤਾਂ ਵੱਡੇ ਮੁਲਕ ਨੇ ਜਿਹੜੇ G7 ਨੇ, ਜਿਹ 'ਚ ਕੈਨੇਡਾ ਵਰਗੇ ਮੁਲਕ ਹੈ, ਉਹਨਾਂ ਨੇ ਗੱਲ ਕੀਤੀ ਕਿ ਜਿਹੜਾ ਇਜ਼ਰਾਈਲ ਹੈ, ਇਜ਼ਰਾਈਲ ਦੀ ਪ੍ਰਭੂਸੱਤਾ ਨੂੰ ਇਹ ਖਤਰਾ ਹੈ, ਇਸ ਕਰਕੇ ਹੱਕ ਹੈ ਉਹਨੂੰ ਕਿ ਉਹ ਇਰਾਨ ਤੇ ਹਮਲਾ ਬੋਲ ਦੇਵੇ। ਇਰਾਨ ਦਹਿਸ਼ਤਗਰਦ ਹੈ, ਪਰ ਜਿਹੜਾ ਦਹਿਸ਼ਤਗਰਦ ਹੈ ਉਹਨੂੰ ਆਪਣੀ ਸੁਰੱਖਿਆ ਦਾ ਸਵਾਲ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਇਹਨਾਂ ਹਾਲਤਾਂ ਦੇ ਅੰਦਰ ਉਹਨਾਂ ਦੇ ਹੱਥ ਹਿੱਤ ਕੀ ਛੁਪੇ ਹੋਏ ਹੈ? ਉਹਨਾਂ ਦੇ ਆਰਥਿਕ ਹਿੱਤ ਵੀ ਹੈ, ਉਹਨਾਂ ਦੇ ਸਿਆਸੀ ਹਿੱਤ ਵੀ ਹੈ। ਉਹਨਾਂ ਹਿੱਤਾਂ ਦੇ ਤਹਿਤ ਹੀ ਜਦੋਂ ਇਰਾਨ ਦੇ ਅੱਗੋਂ ਜਿਸ ਕਿਸਮ ਦੇ ਨਾਲ ਉਹਨੇ ਭਰਮ ਕੀ ਪਾਲਿਆ, ਭਰਮ ਇਹਨਾਂ ਨੇ ਪਾਲਿਆ ਕਿ ਜਿਵੇਂ ਫਲਸਤੀਨ ਨੂੰ ਤਬਾਹ ਕਰਤਾ, ਜਿਵੇਂ ਫਲਸਤੀਨ ਦਾ ਸਾਰਾ ਖਾਤਮਾ ਕਰਤਾ, ਫਲਸਤੀਨ ਨੂੰ ਸਮੁੱਚੇ ਨੂੰ ਖੰਡਰਾਂ 'ਚ ਤਬਦੀਲ ਕਰਤਾ, ਉਹ ਵੈਸਟ ਬੈਂਕ ਨੂੰ ਵੀ ਖਾਤਮਾ ਕਰਤਾ। ਉਹ ਇੱਕ ਪਾਸੇ ਕਹਿ ਦਿੰਦੇ ਕਿ ਅੱਜ ਤੁਹਾਨੂੰ ਗਾਜ਼ਾ ਤੋਂ ਉਜਾੜ ਕੇ ਵੈਸਟ ਬੈਂਕ ਭੇਜਿਆ ਜਾ ਰਿਹਾ ਹੈ। ਜਦੋਂ ਲੋਕ ਵੈਸਟ ਬੈਂਕ ਵੱਲ ਨੂੰ ਜਾਂਦੇ ਆ ਤਾਂ ਵੈਸਟ ਬੈਂਕ ਤੋਂ ਉਜਾੜ ਕੇ ਕਹਿਣਾ ਜਾਂਦਾ ਤੁਹਾਨੂੰ ਮਿਸਰ ਦੇ ਵਿੱਚ ਜਾਣਾ ਚਾਹੀਦਾ। ਗੱਲ ਕੀ ਆ ਕਿ ਜਿੱਥੇ ਵੀ ਲੋਕ ਜਾਂਦੇ ਆ ਉਹਨੂੰ ਮਾਰ ਦਿੱਤਾ ਗਿਆ, ਪਰ ਇਰਾਨ ਦੇ ਅੰਦਰ ਉਹਨੂੰ ਮਨਭਾਉਂਦੀ ਹਾਲਤ ਮਿਲੀ ਨਹੀਂ। ਇਰਾਨ ਦੇ ਅੰਦਰ ਜਿਸ ਕਿਸਮ ਦਾ ਉਹਨਾਂ ਨੂੰ ਹਾਲ ਦਾ ਸਾਹਮਣਾ ਕਰਨਾ ਪਿਆ, ਵਿਰੋਧ ਦਾ ਸਾਹਮਣਾ ਕਰਨਾ ਪਿਆ, ਉਹ ਸਾਹਮਣਾ ਇਸ ਗੱਲ ਕਰਕੇ ਕਿ ਉਹ ਸਾਹਮਣਾ ਕਰਨ ਦੀ ਹਾਲਤ ਵਿੱਚ ਸੀ। ਉਹਦੇ ਕੋਲ ਵੀ ਜਿੱਥੇ ਇਹਨਾਂ ਨੇ ਪਹਿਲ ਕਦਮੀ ਕੀਤੀ ਆ ਜਹਾਜ਼ਾਂ ਦੇ ਨਾਲ, ਪਹਿਲਾ ਅਟੈਕ ਕਿੱਥੇ ਕੀਤਾ ਹੈ? ਉੱਥੇ ਕੀਤਾ ਕਿ ਜਿੱਥੇ ਕਹਿੰਦੇ ਸੀ ਕਿ ਇਹਨਾਂ ਦੇ ਪਰਮਾਣੂ ਹਥਿਆਰ ਧਰਤੀ ਦੇ ਅੰਦਰ ਡੂੰਘੇ ਰੱਖੇ ਹੋਏ ਆ, 100 ਮੀਟਰ ਡੂੰਘੇ ਰੱਖੇ ਹੋਏ ਆ, ਉੱਥੇ ਹਮਲਾ ਕੀਤਾ। ਤੇ ਅਖੀਰੀ ਅਟੈਕ ਵੀ ਉੱਥੇ ਹੋਇਆ ਇੱਕ ਦਿਨ ਪਹਿਲਾਂ ਕਿ ਜਿੱਥੇ ਅਮਰੀਕਾ ਨੇ ਅਟੈਕ ਕੀਤਾ ਹੈ, ਜਿੱਥੇ ਉਹਨੇ ਆਪਦੇ ਸਿੱਧੇ ਹਥਿਆਰ ਲਿਆ ਕੇ ਜਿਹੜੇ ਜਹਾਜ਼ ਸੀ, ਜਿਹੜੇ ਉਹਨਾਂ ਜਹਾਜ਼ਾਂ ਦੇ ਨਾਲ ਵੀ ਉਹਨਾਂ ਤਿੰਨਾਂ ਥਾਵਾਂ ਤੇ ਹਮਲਾ ਕੀਤਾ ਹੈ।
ਅੱਜ ਵੀ ਕੀ ਹੈ ਕਿ ਜਿਹੜਾ ਹਮਲਾ ਕਰਨ ਦੇ ਨਾਲ ਲੁਕਾਈ ਤੇ ਕੀ ਅਸਰ ਪੈਣਾ ਹੈ, ਇਹਨੂੰ ਆਪਾਂ ਵੇਖਾਂਗੇ ਕਿ ਇਹਦੇ ਤੇ ਅਸਰ ਜਿਹੜੀਆਂ ਰੇਡੀਏਸ਼ਨ ਜਿਹੜੀਆਂ ਉੱਥੋਂ ਨਿਕਲਣੀਆਂ ਨੇ, ਉਹ ਇੱਕ ਸਿੱਧਾ ਹੁੰਦਾ ਹੈ ਕਿ ਪਰਮਾਣੂ ਬੰਬ ਚੱਲ ਜਾਂਦਾ ਹੈ ਹੀਰੋਸ਼ੀਮਾ ਤੇ ਨਾਗਾਸਾਕੀ ਵਾਂਗੂ। ਇੱਕ ਹੁੰਦਾ ਕਿ ਪਰਮਾਣੂ ਬੰਬ ਦੇ ਉੱਤੇ ਜਦੋਂ ਕੋਈ ਤਬਾਹੀ ਆਉਂਦੀ ਹੈ ਤਾਂ ਉੱਥੇ ਜਿਹੜੀਆਂ ਗੈਸਾਂ ਨੇ, ਰੇਡੀਏਸ਼ਨ ਨੇ, ਉਹ ਨਿਕਲਦੀਆਂ ਨੇ, ਤਾਂ ਉਹ ਲੰਬੇ ਸਮੇਂ ਲਈ ਪ੍ਰਭਾਵਿਤ ਕਰਦੀਆਂ ਰਹਿੰਦੀਆਂ ਨੇ। ਭਾਵੇਂ ਕਹੀ ਜਾਣ ਕਿ ਉੱਥੋਂ ਇਹਨਾਂ ਨੇ ਜਦੋਂ ਹਮਲਾ ਕੀਤਾ ਅਮਰੀਕਾ ਨੇ, ਤਾਂ ਜਿਹੜਾ ਈਰਾਨ ਹੈ, ਈਰਾਨ ਨੇ ਆਪਦਾ ਜਿਹੜਾ ਉੱਥੇ ਪਰਮਾਣੂ ਯੂਰੇਨੀਅਮ ਪਿਆ ਸੀ, ਉਹਨੂੰ ਉਹਨੇ ਉੱਥੇ ਪਾਸੇ ਕਰਤਾ ਤੇ ਖਾਲੀ ਉਹ ਟੋਇਆਂ ਦੇ ਵਿੱਚ ਹੀ ਹਮਲਾ ਕਰਦੇ ਰਹੇ ਹੈ। ਪਰ ਇਹ ਅਪੁਸ਼ਟ ਖਬਰਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਪੁਸ਼ਟੀ ਹੋ ਜਾਣੀ ਹੈ ਕਿ ਇਹ ਵੀ ਹੈ ਕਿ ਉੱਥੇ ਜਿਹੜੇ ਰੇਡੀਏਸ਼ਨ ਨੇ ਉਹ ਨਿਕਲਣ ਲੱਗ ਗਈਆਂ, ਉਹਦੇ ਅਸਰ ਲੋਕਾਂ ਤੇ ਪੈਣ ਲੱਗ ਗਏ ਹੈ। ਨਾ ਹਾਲੇ ਇਰਾਨ ਨੇ ਪੁਸ਼ਟੀ ਕੀਤੀ ਹੈ, ਨਾ ਹਾਲੇ ਇਹਦੀ ਪੁਸ਼ਟੀ ਅਮਰੀਕਾ ਨੇ ਕੀਤੀ ਹੈ, ਨਾ ਹਾਲੇ ਇਹਦੀ ਪੁਸ਼ਟੀ ਇਜ਼ਰਾਈਲ ਨੇ ਕੀਤੀ ਹੈ। ਪਰ ਇਜ਼ਰਾਈਲ ਅੰਦਰ ਔਰ ਅਮਰੀਕਾ ਦੇ ਅੰਦਰ ਔਰ ਜਿਹੜਾ ਈਰਾਨ ਦੇ ਅੰਦਰ ਹੈ, ਇਹ ਤਿੰਨਾਂ ਮੁਲਕਾਂ ਦੇ ਅੰਦਰ ਆਪਦਾ ਵੀ ਇੱਕ ਸੰਕਟ ਹੈ। ਅਮਰੀਕਾ ਦੇ ਅੰਦਰ ਆਪਦਾ ਸੰਕਟ ਹੈ, ਅਮਰੀਕਾ ਦੇ ਅੰਦਰ ਕਰਜ਼ੇ ਦਾ ਸੰਕਟ ਵੱਡਾ ਹੈ। ਉਹ ਕਦੇ ਪ੍ਰਵਾਸ ਨੀਤੀ, ਕਦੇ ਟੈਰਿਫ ਨੀਤੀ, ਕਦੇ ਜੰਗਬਾਜ਼। ਜਿੱਥੇ ਉਹਨੇ ਕਿਹਾ ਸੀ ਅਮਰੀਕਾ ਫਸਟ, ਅੱਜ ਕੀ ਹੈ? ਉਹਨੇ ਕਿਹਾ ਸੀ ਕਿ ਜਿਹੜਾ ਜੋਏ ਬਾਈਡਨ ਹੈ, ਇਹ ਜੰਗਾਂ ਲਾਉਂਦਾ ਹੈ, ਅਮਰੀਕਾ ਪਹਿਲਾਂ ਆਪਦੀ ਤੇ ਇਸ ਦੇ ਗੱਲ ਤੇ ਧਿਆਨ ਕਰੂਗਾ, ਅਮਰੀਕਾ ਬਾਰੇ ਸੋਚੂਗਾ ਤੇ ਜੰਗਾਂ 'ਚ ਪਾਰਟਿਸਿਪੇਟ ਨਹੀਂ ਕਰੂਗਾ। ਪਰ ਇਹ ਹੋਇਆ ਉਲਟਿਆ ਕਿ ਜਿਹੜਾ ਕਹਿੰਦਾ ਹੈ ਉਹਦੇ ਉਲਟੋ ਕਰਦਾ ਹੈ। ਕਿ ਕਦੇ ਉਹ ਜਦੋਂ ਭਾਰਤ ਪਾਕ ਦੀ ਜੰਗ ਲੱਗਦੀ ਹੈ ਪਹਿਲਗਾਮ ਵਾਲੇ ਹਮਲੇ ਤੋਂ ਬਾਅਦ, ਤਾਂ ਉੱਥੇ ਉਹ ਕਹਿੰਦਾ ਕਿ ਮੈਂ ਜੰਗ ਬੰਦ ਕਰਵਾ ਦਿੱਤੀ ਹੈ। ਤੇ ਜਦੋਂ ਹੁਣ ਲੱਗਿਆ, ਹੁਣ ਵੀ ਜਦੋਂ ਉਹਨੇ ਪਹਿਲਾਂ ਪਰਮਾਣੂ ਬੰਬ ਸੁੱਟਿਆ ਇਰਾਨ ਦੇ ਥਾਵਾਂ ਦੇ ਉੱਤੇ, ਜਦੋਂ ਇਰਾਨ ਨੇ ਦੋਹਾ ਕਤਰ ਦੇ ਅੰਦਰ ਉੱਥੇ ਬੰਬ ਸੁੱਟਿਆ, ਉਹਦੇ ਜਿਹੜਾ ਬੇੜਾ ਸੀ, ਤਾਂ ਉੱਥੋਂ ਕੀ ਹੈ, ਅਗਲੇ ਦਿਨ ਹੀ ਆਏ ਟਰੰਪ ਕਹਿੰਦਾ ਕਿ ਮੈਂ ਸੀਜ਼ ਫਾਇਰ ਕਰਾਤੀ ਹੈ। ਤੇ ਗੱਲ ਕੀ ਹੈ? ਗੱਲ ਇਹ ਦੇਖਣ ਦੀ ਹੈ ਕਿ ਉਹਦੇ ਅੰਦਰ ਆਪਦੇ ਅੰਦਰ ਸੰਕਟ ਕਿੰਨਾ ਹੈ, ਉਹਦੇ ਅੰਦਰ ਬੇਰੁਜ਼ਗਾਰੀ ਕਿੰਨੀ ਹੈ, ਉਹਦੇ ਅੰਦਰ ਪ੍ਰਵਾਸ ਦਾ ਸੰਕਟ ਕਿੱਡਾ ਵੱਡਾ ਹੈ, ਉਹਦੇ ਅੰਦਰ ਮੁਜ਼ਾਹਰੇ, ਲੱਖਾਂ ਲੋਕਾਂ ਦੇ ਮੁਜ਼ਾਹਰੇ ਹੋ ਰਹੇ ਹੈ। ਅਮਰੀਕਾ ਖੁਦ ਇਸ ਸੰਕਟ ਹੈ ਕਿ ਉੱਥੇ 22 ਜਿਹੜੇ ਰਾਜ ਨੇ, ਉੱਥੇ ਹਜ਼ਾਰਾਂ ਥਾਵਾਂ ਦੇ ਉੱਤੇ ਕਦੇ ਯੂਨੀਵਰਸਿਟੀਆਂ ਦਾ ਸੰਕਟ ਆਉਂਦਾ ਹੈ, ਜਿਹੜੇ ਕਦੇ ਉਹ ਇਹ ਜਦੋਂ ਲੋਕ ਮੁਜ਼ਾਹਰੇ ਦੇ ਲੋਕ ਵਰਜਨ ਹੁੰਦੇ ਆ, ਤਾਂ ਵਰਜਨ ਹੀ ਉਹ ਵਰਜਨ ਤੋਂ ਨਿਕਲਣ ਦੇ ਲਈ ਅਜਿਹਾ ਫਿਰ ਸ਼ਾਮਲਵਾਦ ਭੜਕਾਇਆ ਜਾਂਦਾ। ਭਾਰਤ ਦੇ ਹਾਕਮਾਂ ਨੇ ਜਦੋਂ ਪਹਿਲਗਾਮ ਵਾਲਾ ਹਮਲਾ ਕੀਤਾ ਤਾਂ ਲੋਕਾਂ ਦਾ ਇੱਕੋ ਹੀ ਗੱਲ ਧਿਆਨ ਤੇ ਕੇਂਦਰਿਤ ਕਰਤਾ ਕਿ ਜੰਗ ਤੇ ਕੇਂਦਰਿਤ ਕਰਤਾ ਕਿ ਪਾਕਿਸਤਾਨ ਵੱਲ ਸਾਰਾ ਧਿਆਨ ਫੋਕਸ ਕਰਤਾ। ਇਸੇ ਤਰ੍ਹਾਂ ਹੀ ਕਿ ਸਾਰਾ ਧਿਆਨ, ਸਾਰੇ ਅਮਰੀਕਾ ਦੇ ਲੋਕਾਂ ਦਾ ਧਿਆਨ ਡਾਈਵਰਟ ਕਰਨ ਦੇ ਲਈ, ਧਿਆਨ ਨੂੰ ਪਾਸੇ ਧਰਕਾਉਣ ਦੇ ਲਈ ਇੱਕ ਜੰਗੀ ਮਾਹੌਲ ਪੈਦਾ ਕਰਤਾ। ਜੰਗੀ ਮਾਹੌਲ ਦੇ ਵਿੱਚੋਂ ਹੋਇਆ ਕੀ ਹੈ ਕਿ ਇਜ਼ਰਾਈਲ ਦੇ ਨਾਲ ਰਲ ਕੇ ਉਹਨੇ ਜਦੋਂ ਈਰਾਨ ਨੂੰ ਹਮਲੇ ਦੀ ਲੈ ਕੇ ਆਂਦਾ, ਖੁਮੈਨੀ ਦੀ ਸੱਤਾ ਨੂੰ, ਜਿਹੜਾ ਰਾਸ਼ਟਰਪਤੀ ਹੈ, ਉਹਨੂੰ ਕਿਹਾ ਕਿ ਕਦੇ ਤਾਂ ਕਿਹਾ ਤੂੰ ਅਨਕੰਡੀਸ਼ਨਲ ਤੂੰ ਆਪਦਾ ਛੱਡ ਦੇ ਕੇ ਮਾਫੀ ਮੰਗ ਲੈ, ਤੇ ਜਦੋਂ ਤੂੰ ਅਨਕੰਡੀਸ਼ਨਲ ਕੇ ਸੀਜ਼ ਫਾਇਰ ਕਰ ਦੇ। ਜਦੋਂ ਇਰਾਨ ਨੇ ਇਸ ਗੱਲ ਦਾ ਜਵਾਬ ਦੇ ਦਿੱਤਾ ਕਿ ਅਸੀਂ ਇਰਾਨ ਦੇ ਜੰਮੇ ਜਾਏ ਹਾਂ, ਅਸੀਂ ਇਸ ਗੱਲ ਤੇ ਨਹੀਂ ਕਹਿੰਦੇ ਕਿ ਤੇਰੀ ਅਸੀਂ ਅਨਕੰਡੀਸ਼ਨਲ ਜਿਹੜੀ ਅਸੀਂ ਕੋਈ ਮਾਫੀ ਮੰਗ ਲਵਾਂਗੇ। ਉਹਨਾਂ ਨੇ ਜਵਾਬ ਦੇ ਦਿੱਤਾ ਤਾਂ ਉਹਨੇ ਦੂਜੇ ਢੰਗ ਦੇ ਰਾਹੀਂ ਕਿਤੇ ਉਹ ਕਹਿੰਦਾ ਕਿ ਮੈਨੂੰ ਪਤਾ ਹੈ ਕਿ ਜੰਗ ਛੇਤੀ ਖਤਮ ਹੋਣ ਵਾਲੀ ਨਹੀਂ ਹੈ, ਕਦੇ ਉਹ ਕਹਿੰਦਾ 2 ਹਫ਼ਤਿਆਂ ਜੰਗ ਖਤਮ ਹੋ ਜੂਗੀ, ਕਦੇ ਉਹ ਕਹਿੰਦਾ ਮੈਨੂੰ ਪਤਾ ਉਹ ਕਿੱਥੇ ਛੁਪਿਆ ਹੋਇਆ ਹੈ, ਪਰ ਅਸੀਂ ਉਹਨੂੰ ਮਾਰਨਾ ਨਹੀਂ ਚਾਹੁੰਦੇ। ਗੱਲ ਕੀ ਹੈ ਕਿ ਪਲ ਪਲ ਦੀ ਖਬਰ ਸੀ ਉਹਨੂੰ, ਕੀ ਹੋ ਰਿਹਾ, ਕੀ ਇਜ਼ਰਾਈਲ ਕੀ ਕਰ ਰਿਹਾ, ਇਸ ਗੱਲ ਦਾ ਸਾਰਾ ਪਤਾ ਸੀ। ਇਸ ਗੱਲ ਦੇ ਪਤਾ ਹੋਣ ਦੇ ਬਾਵਜੂਦ ਵੀ ਆਪਦੀ ਕਿਸੇ ਮੌਕੇ ਦੀ ਅਜਿਹੀ ਤਾੜ ਦੇ ਵਿੱਚ ਸੀ ਕਿ ਜੰਗਾਂ ਵੀ ਉਹਨੇ ਲਾਉਣੀਆਂ ਨੇ, ਜੰਗੀ ਹਥਿਆਰ ਵੀ। ਜੇ ਇਜ਼ਰਾਈਲ ਨੂੰ ਅੱਜ ਸਭ ਤੋਂ ਵੱਧ ਹਥਿਆਰ ਵੇਚੇ ਜਾ ਰਹੇ ਆ, ਤਾਂ ਸਭ ਤੋਂ ਵੱਧ ਹਥਿਆਰਾਂ ਦਾ ਜ਼ਖੀਰਾ ਵੇਚਿਆ ਜਾ ਰਿਹਾ, ਤਾਂ ਮੈਂ ਸਮਝਦਾ ਕਿ ਉਹ ਅਮਰੀਕਾ ਵੱਲੋਂ ਵੇਚਿਆ ਜਾ ਰਿਹਾ। ਜਿੱਦੇ ਉਹਨੇ ਫਲਸਤੀਨ ਤੇ ਜੰਗ ਲਾਈ ਹੈ, ਤਾਂ ਸਭ ਤੋਂ ਪਹਿਲਾਂ ਅਰਬਾਂ ਰੁਪਏ ਦੇ ਹਥਿਆਰਾਂ ਦਾ ਸੌਦਾ ਅਮਰੀਕਾ ਨੇ ਇਜ਼ਰਾਈਲ ਦੇ ਨਾਲ ਕੀਤਾ ਸੀ। ਤੇ ਅੱਜ ਵੀ ਜਦੋਂ ਹਥਿਆਰਾਂ ਦੇ ਇੱਕ ਪਾਸੇ ਜਦੋਂ ਜੰਗਾਂ ਲਾਉਂਦਾ ਹੈ, ਨਾਲ ਦੀ ਨਾਲ ਦੂਜੇ ਪਾਸੇ ਸਮਝੌਤੇ ਵੀ ਕਰਦਾ ਹੈ। ਸਮਝੌਤੇ ਕਿਵੇਂ ਕਰਦਾ? ਜਦੋਂ ਪਹਿਲਗਾਮ ਵਾਲੀ ਘਟਨਾ ਵਾਪਰੀ ਹੈ, ਤਾਂ IMF ਤੋਂ ਜਿਹੜਾ ਪਾਕਿਸਤਾਨ ਨੂੰ ਕਰਜ਼ਾ ਦਿਵਾਉਣ ਦੀ ਗੱਲ, ਸ਼ਰਤਾਂ ਮਨਾਉਣ ਦੀ ਗੱਲ, ਭਾਰਤ ਦੇ ਨਾਲ ਜਿਹੜਾ ਮੁਕਤ ਵਪਾਰ ਸਮਝੌਤਾ ਕਰਨ ਦੀ ਗੱਲ ਹੈ, ਉਹ ਵੀ ਕੀਤਾ ਜਾ ਰਿਹਾ ਹੈ। ਤੇ ਹੁਣ ਵੀ ਇਜ਼ਰਾਈਲ ਤੇ ਈਰਾਨ ਦੀ ਜੰਗ ਦੇ ਵਿੱਚੋਂ ਵੀ ਉਹਦੀ ਲੋੜ, ਉਹਦੀ ਪਿੱਛੇ ਮਨਸ਼ਾ ਇਹੀ ਹੈ ਕਿ ਮੈਂ ਉੱਥੇ ਸਮਝੌਤਾ ਕਰਨਾ ਹੈ, ਮੁਕਤ ਵਪਾਰ ਸਮਝੌਤਾ ਕਰਨਾ ਹੈ। ਸਮਝੌਤੇ ਦੇ ਤਹਿਤ ਕੀਤਾ ਕੀ ਜਾਣਾ ਹੈ? ਉੱਥੋਂ ਦੇ ਜਿਹੜੇ ਕੁਦਰਤੀ ਸੋਮੇ ਆ, ਉੱਥੇ ਗੈਸ ਤੇ ਤੇਲ ਆ, ਉਹਨਾਂ ਗੈਸ ਤੇ ਤੇਲ ਨੂੰ ਆਪਦੇ ਕਬਜ਼ੇ 'ਚ ਕਿਵੇਂ ਲੈਣਾ ਹੈ, ਪਿੱਛੇ ਛੁਪੇ ਹੋਏ ਮਕਸਦ ਉਹਦੇ ਇਹ ਕੰਮ ਕਰਦੇ ਆ। ਤੇ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਦੋਨੇ ਹਕੂਮਤਾਂ ਵੀ ਨੇ, ਭਾਵੇਂ ਈਰਾਨ ਹੈ ਤੇ ਭਾਵੇਂ ਇਜ਼ਰਾਈਲ ਹੈ। ਈਰਾਨ ਦੀ ਹਕੂਮਤ ਪਛਾਕੜੀ ਹਕੂਮਤ ਹੈ, ਇਸਲਾਮਿਕ ਕੱਟੜਵਾਦੀ ਹਕੂਮਤ ਹੈ, ਪਰ ਈਰਾਨ ਦੇ ਲੋਕ ਉਹਦੇ ਤੋਂ ਬਦਜ਼ਨ ਨੇ, 45 ਸਾਲ ਤੋਂ ਸੱਤਾ ਤੇ ਕਾਬਜ਼ ਹੈ। ਉਹਨੂੰ ਗੱਲ ਕਿ 79 ਤੋਂ ਲੈ ਕੇ ਲਗਾਤਾਰ ਉੱਥੇ ਲਗਾਤਾਰ ਸੱਤਾ ਤੇ ਕਾਬਜ਼ ਹੈ। ਉਹਨੇ ਬੜੇ ਲੋਕਾਂ ਦੇ ਕੌਮ ਸਾਰੇ ਕਤਲ ਕੀਤੇ ਆ। ਅੱਜ ਉੱਥੇ ਇਸਲਾਮਿਕ ਕੱਟੜਵਾਦ ਭਾਰੂ ਹੈ, ਬਦਜ਼ਨ ਹੈ। ਉੱਥੋਂ ਦੀ ਹਕੂਮਤ ਕੋਈ ਬਹੁਤ ਜ਼ਿਆਦਾ ਲੋਕਾਂ 'ਚ ਹਰਮਨ ਪਿਆਰਤਾ ਰੱਖਦੀ ਹੋਵੇ, ਅਜਿਹਾ ਨਹੀਂ ਹੈ। ਉਹਨੂੰ ਵੀ ਲੋੜ ਹੈ ਕਿ ਜੇ ਜੰਗ ਲੱਗਦੀ ਹੈ ਤਾਂ ਉਹਦੇ ਨਾਲ ਆਪਦੀ ਤੋਂ ਰਾਜ ਦੀ ਉਮਰ ਲੰਬੀ ਹੋ ਜਾਂਦੀ ਹੈ। ਇਹੀ ਹਾਲ ਇਜ਼ਰਾਈਲ ਦਾ ਹੈ। ਨੇਤਨਯਾਹੂ ਦੇ ਅੰਦਰ ਵੱਡੀ ਪੱਧਰ ਤੇ ਜਿਹੜਾ ਇਜ਼ਰਾਈਲ ਦੇ ਅੰਦਰ ਬਗਾਵਤ ਦਾ ਸਵਾਲ ਹੈ, ਉੱਤੇ ਮੁਕੱਦਮੇ ਹੈ, ਮੁਕੱਦਮੇ ਭ੍ਰਿਸ਼ਟਾਚਾਰ ਦੇ ਹੈ, ਉਹ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੈ, ਅਦਾਲਤਾਂ ਦੇ ਫੈਸਲੇ ਦੇ ਉਲਟ ਹੋ ਚੁੱਕੇ ਆ। ਤੇ ਉਹ ਆਪਦਾ ਕੀ ਕਰਨਾ ਚਾਹੁੰਦਾ ਹੈ? ਇਹਦੇ ਥੱਲੇ ਆਪਦਾ ਸਾਰਾ ਜਿਹੜਾ ਉਹਦੇ ਥੱਲੇ ਲੱਗੇ ਦੋਸ਼ ਨੇ, ਉਹਨਾਂ ਨੂੰ ਢੱਕਣਾ ਚਾਹੁੰਦਾ। ਉਹ ਲੋਕਾਂ ਦੇ ਅੰਦਰ ਜਿਹੜੀ ਬੇਚੈਨੀ ਹੈ, ਉਹ ਬੇਚੈਨੀ ਨੂੰ ਖਤਮ ਕਰਨਾ ਚਾਹੁੰਦਾ ਇਸ ਜੰਗ ਦੇ ਮਾਹੌਲ ਥੱਲੇ। ਇਸ ਜੰਗੀ ਮਾਹੌਲ ਨੇ ਉਹਨਾਂ ਲੋਕਾਂ ਦਾ ਜੋ ਕੁਝ ਕਰਨ ਵਾਲਾ ਸੀ, ਜੋ ਕੁਝ ਲੋਕਾਂ ਨੂੰ ਅਸਲ 'ਚ ਲੋਕਾਂ ਦੀਆਂ ਬੁਨਿਆਦੀ ਲੋੜਾਂ ਸੀ, ਉਹਨਾਂ ਲੋੜਾਂ ਦੀ ਪੂਰਤੀ ਦਾ ਸਵਾਲ ਨਹੀਂ ਹੈ। ਅਸਲ 'ਚ ਉੱਥੇ ਲੋਕਾਂ ਨੂੰ ਜੰਗੀ ਮਾਹੌਲ ਦੇ ਵਿੱਚ ਰੱਖ ਕੇ ਉਹ ਸਾਰੀਆਂ ਉਹਦਾ ਪਰਦਾ ਢੱਕਿਆ ਜਾਂਦਾ ਹੈ ਤੇ ਨਾਲ ਦੀ ਨਾਲ ਆਪਣੀ ਸੱਤਾ ਦੀ ਉਮਰ ਲੰਬੀ ਕਰਨ ਦੀ ਢੰਗ ਬਣਾ ਲਿਆ ਜਾਂਦਾ ਹੈ। ਇਹ ਹਾਲਤਾਂ ਤਿੰਨਾਂ ਮੁਲਕਾਂ ਦੀਆਂ ਨੇ। ਉਹ ਇਕੱਲੇ ਉੱਥੇ ਹੀ ਨਹੀਂ, ਉਹ ਕਦੇ ਜਾਰਡਨ ਤੇ ਹਮਲਾ ਕਰਦਾ ਹੈ, ਕਦੇ ਉਹ ਮਿਸਰ ਤੇ ਹਮਲਾ ਕਰਦਾ ਹੈ, ਕਦੇ ਕਿਸੇ ਤੇ ਹਮਲਾ ਕਰਦਾ ਹੈ। ਗੱਲ ਕੀ ਹੈ ਕਿ ਅਸਲ 'ਚ ਸਮੁੱਚੇ ਉਹ ਜਿਹੜਾ ਇੱਕ ਖਿੱਤਾ ਹੈ, ਜੇ ਇਜ਼ਰਾਈਲ ਉਹ ਸਾਰੇ ਮਿਡਲ ਈਸਟ ਦੇ ਖਿੱਤੇ ਨੂੰ, ਮੱਧ ਪੂਰਬ ਦੇ ਖਿੱਤੇ ਨੂੰ ਇਸ ਗੱਲ ਲਈ ਉਹ ਹਮਲੇ ਦੀ ਲਿਆਉਣਾ ਚਾਹੁੰਦਾ ਹੈ ਕਿ ਉੱਥੇ ਇਹ ਦੇਖਦੇ ਆ ਕਿ ਇੱਥੇ ਜਿਹੜਾ ਸਾਡਾ ਕੁਦਰਤੀ ਭੰਡਾਰ ਪਿਆ ਹੈ, ਇਸ ਭੰਡਾਰ ਤੇ ਕਬਜ਼ਾ ਕਿਵੇਂ ਕਰਨਾ ਹੈ। ਸੋ ਜੰਗਾਂ ਦੀ ਪਿੱਛੇ ਮਕਸਦ ਇਹ ਨਹੀਂ ਹੁੰਦੀ, ਜਿੱਥੇ ਮੰਡੀ ਦੀ ਲੋੜ ਹੁੰਦੀ ਹੈ, ਮੰਡੀ ਦੀ ਲੋੜ ਦੇ ਵਿੱਚ ਜੰਗਾਂ ਤੇ ਯੁੱਧਾਂ ਜਨਮ ਲੈਂਦੀਆਂ ਨੇ। ਪਰ ਇੱਕ ਜੰਗ ਤੇ ਯੁੱਧ ਮੰਡੀ ਦੀ ਲੋੜ ਦੇ ਲਈ ਹੈ, ਇੱਕ ਲੋਕਾਂ ਦੀ ਲੋੜ ਆ। ਲੋਕਾਂ ਦੀ ਲੋੜ ਹਾਕਮਾਂ ਦੇ ਖਿਲਾਫ ਆਪਦੇ ਮੰਗਾਂ ਤੇ ਮਸਲਿਆਂ ਤੇ ਲੜਾਈ ਦਾ ਸਵਾਲ ਹੈ। ਇਹ ਨਹੀਂ ਕਿ ਸਾਰੀਆਂ ਜੰਗਾਂ ਮਾੜੀਆਂ ਹੁੰਦੀਆਂ ਨੇ, ਜੰਗਾਂ ਬੰਦ ਹੋਣੀਆਂ ਚਾਹੀਦੀਆਂ ਨੇ, ਨਿਹੱਕੀਆਂ ਜੰਗਾਂ ਬੰਦ ਹੋਣੀਆਂ ਚਾਹੀਦੀਆਂ ਨੇ। ਜੇ ਅੱਜ ਈਰਾਨ ਤੇ ਜੰਗ ਉਹਨੇ ਥੋਪੀ ਹੈ ਤਾਂ ਬੰਦ ਹੋਣੀ ਚਾਹੀਦੀ ਆ। ਜੇ ਇਜ਼ਰਾਈਲ ਨੇ ਫਲਸਤੀਨ ਤੇ ਜੰਗ ਲਾਈ ਹੋਈ ਹੈ ਤਾਂ ਜੰਗ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਉੱਥੇ ਨਸਲਕੁਸ਼ੀ ਕੀਤੀ ਜਾ ਰਹੀ ਹੈ, ਉੱਥੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ, ਉੱਥੇ ਲੋਕਾਂ ਨੂੰ ਭੁੱਖ ਨਾਲ ਮਾਰਿਆ ਜਾ ਰਿਹਾ। ਪਰ ਜੇ ਜਿਹੜੇ ਭਾਰਤ ਦੇ ਲੋਕ ਨੇ, ਜਿਹੜੇ ਭਾਰਤ ਦੇ ਮਿਹਨਤਕਸ਼ ਲੋਕ ਨੇ, ਜੇ ਮਿਹਨਤਕਸ਼ ਲੋਕਾਂ ਨੂੰ ਜ਼ਬਰ ਦੇ ਕੁਹਾੜੇ ਥੱਲੇ ਦੱਬਿਆ ਜਾਊਗਾ, ਜੇ ਇੱਥੇ ਭੁੱਖਮਰੀ ਪੈਦਾ ਕੀਤੀ ਜਾਊਗੀ, ਤਾਂ ਲਾਜ਼ਮੀ ਹੈ ਕਿ ਲੋਕ ਸੰਘਰਸ਼ਾਂ ਦੇ ਰਾਹ ਪੈਣਗੇ। ਤੇ ਸੰਘਰਸ਼ਾਂ ਦੇ ਰਾਹ ਪੈਣ ਵਾਲੀ ਜੰਗ ਨੂੰ ਹਾਕਮਾਂ ਦੇ ਖਿਲਾਫ, ਜਿਹੜੇ ਇੱਥੋਂ ਦੇ ਹਾਕਮ ਨੇ, ਜਿਹੜੇ ਸਾਮਰਾਜੀਆਂ ਦੇ ਦਲਾਲ ਨੇ, ਉਹਨਾਂ ਦੇ ਖਿਲਾਫ ਜੰਗ ਕਦੇ ਮਾੜੀ ਨਹੀਂ ਹੁੰਦੀ। ਉਹ ਜੰਗ ਲੋਕ ਆਪਦਾ ਰਾਜ ਸਿਰਜਣ ਲਈ ਲੜਦੇ ਆ। ਉਹ ਮੰਡੀ 'ਚ ਵਾਧੇ ਲਈ ਇਜ਼ਰਾਈਲ ਨਹੀਂ ਲੜਦਾ, ਅਮਰੀਕਾ ਮੰਡੀ 'ਚ ਕਬਜ਼ੇ ਦੇ ਲਈ ਨਹੀਂ ਲੜਦਾ। ਸਗੋਂ ਜੇ ਸੰਸਾਰ ਦੇ ਪੱਧਰ ਤੇ ਕਿਤੇ ਵੀ ਲੋਕ ਲੜਦੇ ਆ, ਭਾਵੇਂ ਉਹ ਆਦਿਵਾਸੀ ਲੋਕਾਂ ਦੀ ਗੱਲ ਹੋਵੇ, ਭਾਵੇਂ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਦੀ ਗੱਲ ਹੋਵੇ, ਤੇ ਜਦੋਂ ਵੀ ਕਿਤੇ ਅਜਿਹੀ ਗੱਲ ਆਊਗੀ ਤਾਂ ਲੋਕਾਂ ਨੂੰ ਆਪਣੀ ਲੜਾਈ ਜਾਰੀ ਰੱਖਣੀ ਪਊਗੀ, ਲੋਕਾਂ ਨੂੰ ਆਪਣੇ ਸੰਘਰਸ਼ ਜਾਰੀ ਰੱਖਣੇ ਪੈਣਗੇ, ਬੁਨਿਆਦੀ ਮਸਲਿਆਂ ਤੋਂ ਧਿਆਨ ਪਾਸੇ ਨਹੀਂ ਹਟਾਉਣਾ ਪਊਗਾ। ਕਦੇ ਉਹ ਫਿਰਕੂ ਫਾਸ਼ੀ ਹੱਲਾ ਬੋਲਦੇ ਆ, ਕਦੇ ਧਰਮ ਦੇ ਆਧਾਰ ਤੇ ਲੋਕਾਂ 'ਚ ਵੰਡੀਆਂ ਪਾਉਣ ਦੀਆਂ ਗੱਲਾਂ ਕਰਦੇ ਆ। ਅਸੀਂ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਹੈ। ਅਸੀਂ ਆਪਣੇ ਧਿਆਨ, ਅਸੀਂ ਜਿਵੇਂ ਕਹਿੰਦੇ ਅੱਖ ਨੂੰ ਉਸ ਮੱਛੀ ਦੀ ਅੱਖ ਤੱਕ ਕੇਂਦਰਿਤ ਰੱਖਣਾ, ਆਪਣੇ ਤੀਰ ਨੂੰ ਨਿਸ਼ਾਨੇ ਤੇ ਰੱਖਣਾ ਹੈ ਕਿ ਭਾਰਤੀ ਹਾਕਮ ਜਿਹੜੇ ਇਜ਼ਰਾਈਲ ਦੀ ਜੰਗ ਦੇ ਅੰਦਰ ਵੀ ਜਦੋਂ ਉਹ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਉਹਦੇ ਵਾਰੰਟ ਜਾਰੀ ਹੁੰਦੇ ਆ ਤੇ ਉਹ ਚੁੱਪ ਕਰਕੇ ਘੁੰਮਦਾ ਰਹਿੰਦਾ ਹੈ। ਪਰ ਭਾਰਤੀ ਹਾਕਮ ਜਦੋਂ ਉਹਦਾ ਨਿਖੇਧੀ ਦਾ ਮਤਾ ਵੀ ਆਉਂਦਾ ਜੰਗ ਦਾ, ਜਦੋਂ ਇਜ਼ਰਾਈਲ ਦੇ ਖਿਲਾਫ ਮਤਾ ਆਉਂਦਾ UNO ਦੇ ਅੰਦਰ, ਤਾਂ ਭਾਰਤੀ ਹਾਕਮ ਬੇਸ਼ਰਮੀ ਭਰੀ ਚੁੱਪ ਕਰਕੇ ਉਹਦੇ ਪਾਸੇ ਰਹਿੰਦੇ ਆ, ਉਹ ਨਿਖੇਧੀ ਦਾ ਮਤਾ ਤੱਕ ਨਹੀਂ ਪਾਸ ਕਰਦੇ। ਉਲਟਾ ਹੁੰਦਾ ਹੈ ਕਿ ਸਾਡੀ ਬੇਰੁਜ਼ਗਾਰ ਨੌਜਵਾਨਾਂ ਨੂੰ ਉਹ ਜੰਗ ਦੇ ਬੂਥੇ ਤੇ ਧੱਕ ਦਿੱਤਾ ਜਾਂਦਾ ਹੈ ਇਜ਼ਰਾਈਲ ਦੇ ਅੰਦਰ ਤੇ ਕਦੇ ਯੂਕਰੇਨ ਦੇ ਅੰਦਰ। ਇਹਨਾਂ ਜੰਗਾਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਧੱਕ ਦਿੱਤਾ ਜਾਂਦਾ ਹੈ। ਇਹਨਾਂ ਹਾਲਤਾਂ ਦੇ ਅੰਦਰ ਸਾਡੀ ਕੀ ਲੋੜ ਬਣਦੀ ਹੈ? ਅੱਜ ਅਸੀਂ ਕਿਉਂ ਜੰਗ ਦਾ ਵਿਰੋਧ ਕਰਦੇ ਹਾਂ? ਅੱਜ ਮਸਲੇ ਹੋਰ ਵੱਡੇ ਬਹੁਤ ਆ। ਅੱਜ ਜੇ ਗੱਲ ਕਰਨੀ ਹੋਵੇ, ਅੱਜ ਕਦੇ ਜ਼ਮੀਨਾਂ ਦਾ ਮਸਲਾ ਹੈ, ਕਦੇ ਲੈਂਡ ਪੂਲਿੰਗ ਨੀਤੀ ਦਾ ਮਸਲਾ ਹੈ, ਕਦੇ ਹਕੂਮਤੀ ਜ਼ਬਰ ਦਾ ਮਸਲਾ ਹੈ। ਇਹ ਗੱਲ ਸਾਡੇ ਵਾਸਤੇ ਮਹੱਤਵਪੂਰਨ ਇਹ ਹੈ ਕਿ ਅਸੀਂ ਇਹਨਾਂ ਜੰਗਾਂ ਤੇ ਯੁੱਧਾਂ ਦਾ ਵਿਰੋਧ ਕਰਦੇ ਹੋਇਆਂ ਇੱਕ ਜੰਗ ਜਾਰੀ ਰੱਖਣੀ ਹੈ। ਜਾਰੀ ਅਸੀਂ ਆਪਣੇ ਹੱਕਾਂ ਦੀ ਜੰਗ ਜਾਰੀ ਰੱਖਣੀ ਹੈ। ਆਪਣੇ ਸੰਘਰਸ਼ਾਂ ਦੇ ਜਿਹੜੇ ਦੌਰ ਨੇ, ਇਹਨਾਂ ਨੂੰ ਮਘਦਾ ਰੱਖਣਾ, ਇਹਨੂੰ ਭਖਦਾ ਰੱਖਣਾ ਹੈ ਔਰ ਇਹਨੂੰ ਤਿੱਖਾ ਵੀ ਕਰਨਾ ਹੈ। ਹਾਕਮਾਂ ਦੇ ਖਿਲਾਫ ਜਿਹੜੀ ਸਾਡੀ ਜਮਾਤੀ ਜੰਗ ਹੈ, ਜਿਹੜੀ ਸਾਡੀ ਜਮਾਤੀ ਸੰਘਰਸ਼ ਹੈ, ਇਸ ਨੂੰ ਹੋਰ ਤੇਜ਼ ਕਰਨਾ ਅੱਜ ਦੇ ਸਮੇਂ ਦੀ ਵੱਡੀ ਲੋੜ ਹੈ। ਸੋ ਆਓ ਆਪਾਂ ਰਲ ਕੇ ਜਿਹੜਾ ਇਹ ਸੰਘਰਸ਼ ਹੈ, ਜਿਹੜੀ ਇਹ ਜੰਗ ਹੈ, ਜਿਹੜੀ ਇਹ ਨਿਹੱਕੀ ਜੰਗ ਹੈ, ਉਹ ਕਦੇ ਅੱਜ ਈਰਾਨ ਤੇ ਹੈ, ਇਹ ਨਾ ਸੋਚੋ ਕਿ ਸੀਜ਼ ਫਾਇਰ ਹੋ ਗਿਆ, ਸਗੋਂ ਸੀਜ਼ ਫਾਇਰ ਦੇ ਨਾਂ ਥੱਲੇ ਪਿੱਛੇ ਹਾਕਮਾਂ ਨੇ ਫਿਰ ਤਿਆਰੀਆਂ ਕਰਕੇ ਉਸ ਜੰਗ ਦੇ ਮੈਦਾਨ 'ਚ ਆ ਜਾਣਾ ਹੈ ਤੇ ਜੰਗ ਦੇ ਮੈਦਾਨ ਤੋਂ ਜੇ ਰੋਕਿਆ ਜਾਣਾ ਹੈ, ਜਿਵੇਂ ਸੰਸਾਰ ਦੇ ਅੰਦਰ, ਚਾਹੇ ਫਰਾਂਸ ਦੇ ਅੰਦਰ ਹੈ, ਚਾਹੇ ਅਮਰੀਕਾ ਦੇ ਅੰਦਰ ਹੈ, ਚਾਹੇ ਹੋਰ ਥਾਵਾਂ ਦੇ ਉੱਤੇ ਹੈ, ਜਿਵੇਂ ਜੰਗ ਦੇ ਵਿਰੋਧ ਹੋ ਰਿਹਾ, ਆਪਾਂ ਵੀ ਉਸ ਜੰਗ ਦੇ ਵਿਰੋਧ ਦੇ ਵਿੱਚ ਇਨਕਲਾਬੀ ਕੇਂਦਰ ਪੰਜਾਬ ਤੇ ਲੋਕ ਮੋਰਚਾ ਪੰਜਾਬ ਨੇ ਇੱਕ ਵਿਰੋਧ ਦੇ ਵਿੱਚ ਆਪਦਾ ਹਿੱਸਾ ਪਾਇਆ ਕਿ ਅਸੀਂ ਵੀ ਹਾਕਮੋ, ਜੰਗਬਾਜ਼ੋ, ਤੁਹਾਡੀ ਜੰਗ ਦਾ ਵਿਰੋਧ ਕਰਨ ਵਾਸਤੇ ਇਕੱਠੇ। ਤੁਹਾਡਾ ਬਹੁਤ ਬਹੁਤ।